ਫਿਰੋਜ਼ਪੁਰ ਦੇ ਵਿੱਚ food safety team ਨੇ ਇੱਕ ਨਿੱਜੀ ਦੁਕਾਨ ਤੇ ਛਾਪੇਮਾਰੀ ਕੀਤੀ। ਇਸ ਦੌਰਾਨ ਟੀਮ ਨੇ ਦੇਸੀ ਘਿਓ ਦੇ ਸੈਂਪਲ ਲਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫੂਡ ਸੇਫਟੀ ਅਫਸਰ ਅਭਿਨਵ ਖੋਸਾ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਫਿਰੋਜ਼ਪੁਰ ਦੇ ਕਸੂਰੀ ਗੇਟ ਦੇ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਨਕਲੀ ਦੇਸੀ ਘਿਓ ਵੇਚਿਆ ਜਾ ਰਿਹਾ। ਜਦ ਉਹਨਾਂ ਦੀ ਦੁਕਾਨ ਤੇ ਚੈਕਿੰਗ ਕੀਤੀ ਗਈ ਤਾਂ ਘਿਓ ਇੱਥੋਂ ਮਿਲਿਆ ਤੇ ਪਿਓਰ ਦੇਸੀ ਘਿਓ ਦੀ ਕਾਪੀ ਕੀਤਾ ਨਜ਼ਰ ਆਇਆ। ਇਸ ਤੋਂ ਬਾਅਦ ਸੈਂਪਲ ਲਏ ਗਏ ਨੇ। ਸੋ ਇਸ ਮੌਕੇ ਉਹਨਾਂ ਨੇ ਕਿਹਾ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਗ੍ਹਾ ਦੇ ਉੱਪਰ ਜਿਹੜੇ ਆ ਔਰ ਕੀ ਚੀਜ਼ਾਂ ਜਿਹੜੀਆਂ ਨੇ ਜ਼ਬਤ ਕੀਤੀਆਂ ਗਈਆਂ ਹੈਗੀਆਂ ਜਾਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਅਸੀਂ ਆਪਣੇ ਫਿਰੋਜ਼ਪੁਰ ਦੇ ਵਿੱਚ ਸਾਨੂੰ ਨਿਊਜ਼ ਸੀਗੀ ਵੀ ਇੱਥੇ ਨਾ ਸਿਟੀ ਦੇ ਵਿੱਚ ਨਕਲੀ ਘਿਓ ਸਪਲਾਈ ਹੋ ਰਿਹਾ ਸੀ। ਇੱਕ ਦੋ ਥਾਵਾਂ ਤੇ ਫੜਿਆ ਕੈਂਟ ਸਿਟੀ ਦੇ ਵਿੱਚ, ਸਾਨੂੰ ਪਤਾ ਲੱਗਿਆ ਵੀ ਇੱਥੋਂ ਮਾਲ ਆ ਰਿਹਾ। ਜਦੋਂ ਅਸੀਂ ਇੱਥੇ ਚੈਕਿੰਗ ਕੀਤੀ ਤੇ ਇਹਨਾਂ ਦੇ ਓਨਰ ਸੀਗੇ, ਕਾਫੀ ਲੇਟ ਆਏ ਆ। ਸਾਡੇ ਫੋਨ ਕਰਨ ਤੋਂ ਘੱਟੋ ਘੱਟ 2 ਘੰਟੇ ਬਾਅਦ ਸਾਨੂੰ ਵੇਟ ਕਰਨੀ ਪਈ ਹੈ। ਪਰ ਫਿਲਹਾਲ ਦੀ ਘੜੀ ਅਸੀਂ ਆਪ ਅਚੰਭਿਤ ਹੋ ਗਏ ਵੀ ਇੰਨਾ ਸਾਰਾ ਮਾਲ ਅਸੀਂ ਜਿਹੜਾ ਸਸਪੈਕਟਡ ਫੜ ਲਿਆ। ਉਹਦੇ 'ਚ ਕੀ ਹੈ, ਦੇਖੋ ਜਿਹੜੇ ਹੁਣ ਸੀਜ਼ਨ, ਅੱਜ ਕੱਲ੍ਹ ਜਿਹੜਾ ਸੀਜ਼ਨ ਚੱਲਦਾ ਪਿਆ, ਦੇਸੀ ਘਿਓ ਵਾਲਾ ਆ ਰਿਹਾ। ਲੋਕੀ ਆਪਣੇ ਘਰੇ ਗਰੀਬ ਜਿਹੜਾ ਹੈਗਾ ਉਹ ਸਾਨੂੰ 100 ਰੁਪਏ ਦਾ ਵੀ ਚਾਹੀਦਾ, 200 ਦਾ ਵੀ ਚਾਹੀਦਾ। ਪਰ ਜਦੋਂ ਅਸੀਂ ਦੇਖਿਆ ਵੀ ਜਿਹੜੀ ਫ੍ਰੈਗਨੈਂਸ ਹੈਗੀ ਹੈ ਦੇਸੀ ਘਿਓ ਵਰਗੀ ਹੈ, ਬਟ ਇਹਦੇ ਅੰਦਰ ਜਿਹੜਾ ਉੱਤੇ ਡਿਸਪਲੇ ਕੀਤਾ ਹੈ ਪਾਮ ਆਇਲ ਹਾਈਡਰੋਜਨੇਟਡ ਆਇਲ ਕੀਤਾ ਹੈਗਾ। ਅਸੀਂ ਸੋ ਕੇ ਵੀ ਚੈੱਕ ਕੀਤਾ ਸੀਗਾ। ਸੋ ਅਸੀਂ ਜਿਹੜਾ ਸਾਨੂੰ ਸਸਪੈਕਟਡ ਆ, ਅਸੀਂ ਟੋਟਲ ਜਿਹੜਾ ਮਾਲ ਹੈਗਾ ਉਹ ਤਿੰਨ ਚਾਰ ਕੰਪਨੀਆਂ ਦਾ, ਉਹਨੂੰ ਸੀਲ ਕਰਦੇ ਪਏ ਆ ਔਰ ਰਿਪੋਰਟ ਆਉਣ ਤੇ ਬਾਅਦ ਹੀ ਇਹਨੂੰ ਇੱਥੇ ਕਾਰਵਾਈ ਕੀਤੀ ਜਾਏਗੀ।
ਕਿੰਨਾ ਮਾਲ ਜਿਹੜਾ ਸਰ ਹੁਣ ਇੱਥੋਂ ਇਸ ਵੇਲੇ ਫੜਿਆ ਗਿਆ ਜੀ?
ਲਗਭਗ 35 ਕੁਇੰਟਲ ਦੇ ਲਗਭਗ।
ਤਾਂ ਇਹ ਜਿਹੜਾ ਮਾਲ ਹੁਣ ਇੱਕ ਵਾਰੀ ਸੀਲ ਕਰ ਲਿੱਤਾ ਗਿਆ ਜੀ?
ਹਾਂ, ਇੱਕ ਵਾਰੀ ਮਾਲ ਸੈਂਪਲ ਲੈ ਕੇ ਮਾਲ ਸੀਲ ਕਰ ਦੇਵਾਂਗੇ। ਉਹਦੀ ਰਿਪੋਰਟ ਜਲਦ ਤੋਂ ਜਲਦ 2 ਦਿਨਾਂ ਚ ਮੰਗਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਤੇ ਲੱਗ ਰਿਹਾ ਹੈਗਾ ਜੀ ਇਹ ਸਾਰਾ ਜਿਹੜਾ ਜਿੰਨਾ ਵੀ ਘਿਓ ਪਿਆ ਹੋਇਆ ਇਹ ਸਾਰਾ ਸਸਪੈਕਟਡ ਹੈਗਾ ਜੀ?
ਯੈਸ, ਅਜ਼ਿਊਮ ਟੂ ਬੀ ਸਸਪੈਕਟਡ, ਕਿਉਂਕਿ ਨਾ ਸਾਨੂੰ ਜਿਹੜਾ ਐਕਚੁਅਲੀ ਨਾ ਬਾਜ਼ਾਰ ਦੇ ਵਿੱਚ 60 ਘਿਓ ਆਉਂਦਾ ਹੈ, ਜੋ ਕਿ ਬੜਾ ਹੀ ਚੰਗਾ ਅੱਛਾ ਹੈ, ਉਹਦੀ ਸਾਨੂੰ ਉਹਦੀ ਕਾਪੀ ਲੱਗੀ ਹੈ। ਇਹ ਇੱਥੇ ਲਿਖਿਆ ਸਿਰਤੀ, ਨਾਟ 60, ਜਸਟ ਸਿਰਤੀ। ਤੇ ਕੁਝ ਕੁ ਚੀਜ਼ਾਂ ਦੇਖੀਆਂ ਜਿਹੜੀਆਂ ਪਾਈਆਂ ਗਈਆਂ ਸਾਨੂੰ ਜਿਹੜੇ ਸ਼ੱਕ ਦੇ ਦਾਇਰੇ 'ਚ ਸਾਨੂੰ ਇਹਨੂੰ ਲਿਆਂਦੀਆਂ ਹੈਗੀਆਂ। ਸੋ ਇਹ ਟੋਟਲ ਮਾਲ ਚੈੱਕ ਕਰਾਵਾਂਗੇ, ਉਹ 'ਚ ਜੋ ਆਈ ਆ ਕੰਪਲੀਟ ਆਈ ਹੈ, ਸਾਡੇ ਕੋਲ ਆਈ ਆ ਜਾਂ ਰਿਪੋਰਟ ਆਏਗੀ ਸਾਡੇ ਕੋਲ, ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਫਿਰੋਜ਼ਪੁਰ ਦੇ ਵਿੱਚ food safety team ਨੇ ਇੱਕ ਨਿੱਜੀ ਦੁਕਾਨ ਤੇ ਛਾਪੇਮਾਰੀ ਕੀਤੀ। ਇਸ ਦੌਰਾਨ ਟੀਮ ਨੇ ਦੇਸੀ ਘਿਓ ਦੇ ਸੈਂਪਲ ਲਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫੂਡ ਸੇਫਟੀ ਅਫਸਰ ਅਭਿਨਵ ਖੋਸਾ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਫਿਰੋਜ਼ਪੁਰ ਦੇ ਕਸੂਰੀ ਗੇਟ ਦੇ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਨਕਲੀ ਦੇਸੀ ਘਿਓ ਵੇਚਿਆ ਜਾ ਰਿਹਾ। ਜਦ ਉਹਨਾਂ ਦੀ ਦੁਕਾਨ ਤੇ ਚੈਕਿੰਗ ਕੀਤੀ ਗਈ ਤਾਂ ਘਿਓ ਇੱਥੋਂ ਮਿਲਿਆ ਤੇ ਪਿਓਰ ਦੇਸੀ ਘਿਓ ਦੀ ਕਾਪੀ ਕੀਤਾ ਨਜ਼ਰ ਆਇਆ। ਇਸ ਤੋਂ ਬਾਅਦ ਸੈਂਪਲ ਲਏ ਗਏ ਨੇ। ਸੋ ਇਸ ਮੌਕੇ ਉਹਨਾਂ ਨੇ ਕਿਹਾ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਗ੍ਹਾ ਦੇ ਉੱਪਰ ਜਿਹੜੇ ਆ ਔਰ ਕੀ ਚੀਜ਼ਾਂ ਜਿਹੜੀਆਂ ਨੇ ਜ਼ਬਤ ਕੀਤੀਆਂ ਗਈਆਂ ਹੈਗੀਆਂ ਜਾਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਅਸੀਂ ਆਪਣੇ ਫਿਰੋਜ਼ਪੁਰ ਦੇ ਵਿੱਚ ਸਾਨੂੰ ਨਿਊਜ਼ ਸੀਗੀ ਵੀ ਇੱਥੇ ਨਾ ਸਿਟੀ ਦੇ ਵਿੱਚ ਨਕਲੀ ਘਿਓ ਸਪਲਾਈ ਹੋ ਰਿਹਾ ਸੀ। ਇੱਕ ਦੋ ਥਾਵਾਂ ਤੇ ਫੜਿਆ ਕੈਂਟ ਸਿਟੀ ਦੇ ਵਿੱਚ, ਸਾਨੂੰ ਪਤਾ ਲੱਗਿਆ ਵੀ ਇੱਥੋਂ ਮਾਲ ਆ ਰਿਹਾ। ਜਦੋਂ ਅਸੀਂ ਇੱਥੇ ਚੈਕਿੰਗ ਕੀਤੀ ਤੇ ਇਹਨਾਂ ਦੇ ਓਨਰ ਸੀਗੇ, ਕਾਫੀ ਲੇਟ ਆਏ ਆ। ਸਾਡੇ ਫੋਨ ਕਰਨ ਤੋਂ ਘੱਟੋ ਘੱਟ 2 ਘੰਟੇ ਬਾਅਦ ਸਾਨੂੰ ਵੇਟ ਕਰਨੀ ਪਈ ਹੈ। ਪਰ ਫਿਲਹਾਲ ਦੀ ਘੜੀ ਅਸੀਂ ਆਪ ਅਚੰਭਿਤ ਹੋ ਗਏ ਵੀ ਇੰਨਾ ਸਾਰਾ ਮਾਲ ਅਸੀਂ ਜਿਹੜਾ ਸਸਪੈਕਟਡ ਫੜ ਲਿਆ।
ਉਹਦੇ 'ਚ ਕੀ ਹੈ, ਦੇਖੋ ਜਿਹੜੇ ਹੁਣ ਸੀਜ਼ਨ, ਅੱਜ ਕੱਲ੍ਹ ਜਿਹੜਾ ਸੀਜ਼ਨ ਚੱਲਦਾ ਪਿਆ, ਦੇਸੀ ਘਿਓ ਵਾਲਾ ਆ ਰਿਹਾ, ਲੋਕੀ ਆਪਣੇ ਘਰੇ ਗਰੀਬ ਜਿਹੜਾ ਹੈਗਾ ਉਹ ਤੁਹਾਨੂੰ 100 ਰੁਪਏ ਦਾ ਵੀ ਚਾਹੀਦਾ, 200 ਦਾ ਵੀ ਚਾਹੀਦਾ। ਪਰ ਜਦੋਂ ਅਸੀਂ ਦੇਖਿਆ ਵੀ ਜਿਹੜੀ ਫ੍ਰੈਗਨੈਂਸ ਹੈਗੀ ਹੈ ਦੇਸੀ ਘਿਓ ਵਰਗੀ ਹੈ, ਬਟ ਇਹਦੇ ਅੰਦਰ ਜਿਹੜਾ ਉੱਤੇ ਡਿਸਪਲੇ ਕੀਤਾ ਹੈ ਪਾਮ ਆਇਲ, ਹਾਈਡਰੋਜਨੇਟਡ ਆਇਲ ਕੀਤਾ ਹੈਗਾ। ਅਸੀਂ ਸੋ ਕੇ ਵੀ ਚੈੱਕ ਕੀਤਾ ਸੀਗਾ। ਸੋ ਅਸੀਂ ਜਿਹੜਾ ਸਾਨੂੰ ਸਸਪੈਕਟਡ ਆ, ਅਸੀਂ ਟੋਟਲ ਜਿਹੜਾ ਮਾਲ ਹੈਗਾ ਉਹ ਤਿੰਨ ਚਾਰ ਕੰਪਨੀਆਂ ਦਾ, ਉਹਨੂੰ ਸੀਲ ਕਰਦੇ ਪਏ ਆ ਔਰ ਰਿਪੋਰਟ ਆਉਣ ਤੇ ਬਾਅਦ ਹੀ ਇਹਨੂੰ ਇੱਥੇ ਕਾਰਵਾਈ ਕੀਤੀ ਜਾਏਗੀ।
ਕਿੰਨਾ ਮਾਲ ਜਿਹੜਾ ਸਰ ਹੁਣ ਇੱਥੋਂ ਇਸ ਵੇਲੇ ਫੜਿਆ ਗਿਆ ਜੀ?
ਲਗਭਗ 35 ਕੁਇੰਟਲ ਦੇ ਲਗਭਗ।
ਤਾਂ ਇਹ ਜਿਹੜਾ ਮਾਲ ਹੁਣ ਇੱਕ ਵਾਰੀ ਸੀਲ ਕਰ ਲਿੱਤਾ ਗਿਆ ਜੀ?
ਹਾਂ, ਇੱਕ ਵਾਰੀ ਮਾਲ ਸੈਂਪਲ ਲੈ ਕੇ ਮਾਲ ਸੀਲ ਕਰ ਦੇਵਾਂਗੇ, ਉਹਦੀ ਰਿਪੋਰਟ ਜਲਦ ਤੋਂ ਜਲਦ 2 ਦਿਨਾਂ ਚ ਮੰਗਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਤੇ ਲੱਗ ਰਿਹਾ ਹੈਗਾ ਜੀ ਇਹ ਸਾਰਾ ਜਿਹੜਾ ਜਿੰਨਾ ਵੀ ਘਿਓ ਪਿਆ ਹੋਇਆ ਇਹ ਸਾਰਾ ਸਸਪੈਕਟਡ ਹੈਗਾ ਜੀ?
ਯੈਸ, ਅਜ਼ਿਊਮ ਟੂ ਬੀ ਸਸਪੈਕਟਡ ਹੈ, ਕਿਉਂਕਿ ਨਾ ਸਾਨੂੰ ਜਿਹੜਾ ਐਕਚੁਅਲੀ ਨਾ ਬਾਜ਼ਾਰ ਦੇ ਵਿੱਚ 60 ਘਿਓ ਆਉਂਦਾ ਹੈ, ਜੋ ਕਿ ਬੜਾ ਹੀ ਚੰਗਾ ਅੱਛਾ ਹੈ, ਉਹਦੀ ਸਾਨੂੰ ਉਹਦੀ ਕਾਪੀ ਲੱਗੀ ਹੈ। ਇਹ ਇੱਥੇ ਲਿਖਿਆ ਸਿਰਤੀ, ਨਾਟ 60, ਜਸਟ ਸਿਰਤੀ। ਤੇ ਕੁਝ ਕੁ ਚੀਜ਼ਾਂ ਦੇਖੀਆਂ ਜਿਹੜੀਆਂ ਪਾਈਆਂ ਗਈਆਂ ਸਾਨੂੰ ਜਿਹੜੇ ਸ਼ੱਕ ਦੇ ਦਾਇਰੇ 'ਚ ਸਾਨੂੰ ਇਹਨੂੰ ਲਿਆਂਦੀਆਂ ਹੈਗੀਆਂ। ਸੋ ਇਹ ਟੋਟਲ ਮਾਲ ਚੈੱਕ ਕਰਾਵਾਂਗੇ, ਉਹ 'ਚ ਜੋ ਆਈ ਆ ਕੰਪਲੀਟ ਆਈ ਹੈ ਸਾਡੇ ਕੋਲ ਆਈ ਆ ਜਾਂ ਰਿਪੋਰਟ ਆਏਗੀ ਸਾਡੇ ਕੋਲ, ਆਧਾਰ ਤੇ ਕਾਰਵਾਈ ਕੀਤੀ ਜਾਏਗੀ।